2 ਘੰਟੇ ਵਿੱਚ ਸੜਕ ਹੋਈ ਤਿਆਰ।
ਆ ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ ਦੇਖ ਰਹੇ ਹੋ, 2 ਘੰਟੇ ਦੇ ਵਿੱਚ ਸੜਕ ਹੋ ਰਹੀ ਹੈ ਤਿਆਰ।
ਰਿਪੇਅਰਿੰਗ ਕਰਕੇ। ਠੇਕੇਦਾਰ ਉਹਨਾਂ ਦੀ ਫੋਟੋ ਵੀ ਆਉਣ ਦੇ।
ਆ ਕਿੰਨੀ ਦੇਰ ਇਹ ਬਈ ਤਿਆਰ ਹੋਈ? ਹੈਲੋ ਹੈਲੋ,
ਕਿੰਨੀ ਦੇਰ ਤਿਆਰ ਹੋਈ? ਕਿੰਨੇ ਟਾਈਮ ਵਿੱਚ ਤਿਆਰ ਹੋਈ ਹੈ?
ਕਿੰਨੇ ਟਾਈਮ ਸੜਕ ਤਿਆਰ ਹੋਈ ਹੈ ਜਨਾਬ? ਇਹ ਸੜਕ ਕਿੰਨੇ ਟਾਈਮ ਤਿਆਰ ਹੋਈ ਹੈ, ਦੱਸੋਗੇ ਲਾਈਵ?
ਕਿੰਨੇ ਵਜੇ ਸ਼ੁਰੂ ਕੀਤਾ ਸੀਗਾ ਜੀ? ਸੜਕ ਕਿੰਨੇ ਵਜੇ ਸ਼ੁਰੂ ਕੀਤੀ ਸੀ ਬਾਊ ਜੀ?
ਆਹ ਪੂਰੀ ਸੜਕ ਕਿੰਨੀ ਫੁੱਟੀ ਲੰਬੀ ਸੜਕ ਹੈ?
ਔਰ ਕਿੰਨੇ ਟਾਈਮ ਵਿੱਚ ਤਿਆਰ ਹੋਈ ਹੈ, ਦੱਸਣਾ ਜੀ।
ਹੈਲੋ
ਹਾਂਜੀ,
ਰਾਣਾ ਜੀ, ਕਿੱਥੇ ਗਏ ਹੋ?
ਓਕੇ, ਉਧਰ ਵੀ ਉਹਨਾਂ ਦੀ ਫਾਈਟ ਵੀ ਲੈਣਾ ਇਹਨਾਂ ਦੀ।
ਤੁਸੀਂ ਐਂ ਕਰੋ, ਆਪਣੀ ਰਾਜਾ ਸਿਨੇਮਾ ਰੋਡ ਤੇ ਆਪਣੀ ਦੁਕਾਨ ਤੇ ਕਿਹਾ ਹੈ ਜੀ।
ਬਾਊ ਜੀ, ਸੜਕ ਕਿੰਨੇ ਟਾਈਮ ਵਿੱਚ ਤਿਆਰ ਹੋਈ ਹੈ ਜੀ? ਨਗਰ ਕੌਂਸਲ, ਮੇਰੇ ਕੋਲ ਤਾਂ ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਪਈ ਹੈ ਜੀ।
ਗਗਨ ਮੰਗਾ ਬੋਲ ਰਹੇ ਜਨਾਬ। ਆਓ ਤਾਂ ਸਹੀ, ਸੜਕ ਤੇ ਬਣਾਈ ਇਹਨਾਂ ਨੇ 1.5 ਘੰਟੇ ਦੇ ਵਿੱਚ। ਹਾਂਜੀ ਹਾਂਜੀ, ਜਲਦੀ ਆਓ ਥੋੜਾ ਜਿਹਾ। ਹਾਂ ਹਾਂ, ਨੰਬਰ ਦੂਸਰਾ ਵੀ ਹੈ। ਹਾਂਜੀ ਹਾਂਜੀ, ਕਿੰਨੀ ਦੇਰ ਜਾ ਰਹੇ ਹੋ? ਕਿੰਨੀ ਦੇਰ ਜਾ ਰਹੇ ਹੋ? ਆ ਜਾਓ ਆ ਜਾਓ ਆ ਜਾਓ। ਜਨਾਬ, ਆਹ ਸੜਕ ਜਿਹੜੀ ਹੈ ਕਿੰਨੇ ਫੁੱਟ ਚੌੜੀ ਹੈ, ਕਿੰਨੀ ਲੰਬੀ ਹੈ, ਦੱਸੋਗੇ?
ਉਹ ਮੁਨਸੀ ਹੈਗਾ, ਮੁਨਸੀ।
ਆਹ ਸੜਕ ਕਿੰਨੇ ਫੁੱਟ ਲੰਬੀ ਹੈ ਔਰ ਕਿੰਨੀ ਚੌੜੀ ਹੈ ਜਨਾਬ, ਦੱਸੋਗੇ? ਕਿੰਨੇ ਫੁੱਟ ਚੌੜੀ ਹੈ ਤੇ ਕਿੰਨੀ ਫੁੱਟ ਲੰਬੀ ਹੈ, ਕਿੰਨੇ ਟਾਈਮ ਵਿੱਚ ਤਿਆਰ ਹੋਈ ਹੈ? ਭਾਈ ਸਾਹਿਬ, ਦੱਸੋ ਇਹ ਕਿੰਨੇ ਫੁੱਟ ਚੌੜੀ ਹੈ ਸੜਕ, ਕਿੰਨੇ ਫੁੱਟ ਲੰਬੀ ਹੈ? ਜਨਾਬ ਆ ਜਾਓ ਜੀ। ਜਨਾਬ, ਤੁਸੀਂ ਕੌਣ ਹੈਗੇ ਹੋ? ਤੁਸੀਂ ਠੇਕੇਦਾਰ ਹੋ, ਕੌਣ ਹੋ ਜਨਾਬ?
ਰਾਜਨ ਕਿਹੜਾ?
ਤੁਸੀਂ ਕੌਣ ਹੋ ਜੀ? ਭਾਈ ਸਾਹਿਬ, ਇੱਕ ਮਿੰਟ। ਭਾਈ ਸਾਹਿਬ, ਭੱਜਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਜਨਾਬ।
ਖਿੱਚ ਲੈ ਤੂੰ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਲਾਈਵ ਆ ਰਹੇ ਆ, ਲਾਈਵ ਹੈਗੇ ਹੋ ਤੁਸੀਂ, ਆ ਜਾਓ। ਜਨਾਬ, ਦੱਸੋਗੇ ਕਿੰਨੇ
ਇਹ ਕਹਿੰਦੇ ਇਹ ਆਦੇ ਮੂੰਹ ਹੁਣ ਬੋਲੋ, 1.5 ਘੰਟੇ ਸੜਕ ਤਿਆਰ ਹੋਈ ਹੈ, ਟਾਈਮ ਬੋਲੋ ਇਹਦੇ ਵਿੱਚ।
ਕਿੰਨੇ ਕਿੰਨੇ ਘੰਟੇ ਸੜਕ ਤਿਆਰ ਹੋਈ ਹੈ ਔਰ ਕਿੰਨੇ ਫੁੱਟ ਚੌੜੀ ਸੜਕ ਹੈ?
ਆਰੇ ਆਪੇ ਕਹਿੰਦੇ
ਤੁਸੀਂ ਕੀ ਕਹਿੰਦੇ ਹੋ?
ਮੈਂ ਤਾਂ ਕੁਝ ਨਹੀਂ ਕਰਦਾ, ਮੈਂ ਲੇਬਰ ਵਾਲਾ ਬੰਦਾ।
ਲੇਬਰ ਵਾਲੇ ਬੰਦੇ ਹੋ ਜੀ? ਤੁਹਾਡੇ ਉੱਪਰ ਕਮੇਟੀ ਦੇ ਅਧਿਕਾਰੀ ਕੌਣ ਹੈ ਇੱਥੇ ਮੌਜੂਦ ਸੀਗੇ ਜਦੋਂ ਸੜਕ ਬਣਾਈ ਗਈ ਹੈ?
ਸੀਗਾ ਗਿਆ।
ਕੀ ਨਾਮ ਕੀ ਸੀ ਉਹਨਾਂ ਦਾ?
ਉਹਦਾ ਨਾਂ ਨਹੀਂ ਪਤਾ।
ਕਿੰਨੇ ਘੰਟੇ ਸੜਕ ਤਿਆਰ ਕੀਤੀ ਤੁਸੀਂ?
ਗਗਨ ਇਹਦੇ ਕੋਲ ਛੱਡ ਜਾ, ਇੰਜਨ ਵਾਲੇ ਕੋਲ ਪੁੱਛ।
ਅਨੂ ਲਾਈਵ ਡਿਲੀਟ ਨਾ ਕਰੀ।
ਨਹੀਂ ਹੁੰਦੀ, ਤੂੰ ਟੈਨਸ਼ਨ ਕਿਉਂ ਲੈਣਾ? ਇਹਦੇ ਭੈਣ ਚੋ 5000 10
ਵਿਸ਼ਾਲ ਮੈਗਾ ਮਾਰਟ ਰੋਡ ਜੋ ਹੈ ਪੂਰੀ ਤਿਆਰ ਹੋ ਗਈ ਹੈ ਲਗਭਗ ਲਗਭਗ ਇਹ। ਸੇਠ ਸਾਹਿਬ, ਭਾਈ, ਕਿੰਨੇ ਫੁੱਟ ਚੌੜੀ ਸੜਕ ਹੈ ਇਹ? ਕਿੰਨੇ ਫੁੱਟ ਚੌੜੀ ਸੜਕ ਹੈ ਇਹ? ਕਿੰਨੇ ਫੁੱਟ ਚੌੜੀ ਸੜਕ ਹੈ ਇਹ? ਔਰ ਕਿੰਨੇ ਘੰਟੇ ਤਿਆਰ ਹੋਈ ਹੈ? ਕਿੰਨੇ ਘੰਟੇ ਤਿਆਰ ਹੋਈ ਹੈ ਇਹ? ਇਹ ਕਿੰਨੇ ਵਜੇ ਲੱਗੇ ਸੀ ਤੁਸੀਂ ਇਸ ਰੋਡ ਤੇ ਬਣਾਉਣ ਲਈ? ਹਾਂਜੀ, 5 ਵਜੇ। ਔਰ ਕਿੰਨੇ ਵਜੇ ਨੇ ਹੁਣ? ਹੁਣ ਕਿੰਨੇ ਵਜੇ ਹੈ? 6 ਵਜ ਗਏ। 1 ਘੰਟੇ ਸੜਕ ਤਿਆਰ ਹੋ ਗਈ ਪੂਰੀ।
ਕੱਲ ਹੋਰ ਪਾਊਗਾ।
ਕੱਲ ਹੋਰ ਪਏਗਾ। ਜਿਹੜੀ ਆ ਹੈ, ਕਿੰਨੇ ਕੋਟਿੰਗ ਤੁਸੀਂ ਕਰਦੇ ਹੋ? ਕਿੰਨੇ ਕੋਟ ਪਾਉਂਦੇ ਹੋ ਸੜਕ ਤੇ? ਲੇਅਰ ਕਿੰਨੀ ਬਣਾਉਂਦੇ ਹੋ? ਦੋ ਲੇਅਰ। ਇੱਕ ਲੇਅਰ ਕਿੰਨੇ ਐਮਐਮ ਦੀ ਹੁੰਦੀ ਹੈ? ਇੱਕ ਲੇਅਰ ਕਿੰਨੇ ਐਮਐਮ ਦੀ ਹੁੰਦੀ ਹੈ?
ਨਹੀਂ ਪਤਾ, ਮੈਂ ਤਾਂ ਡਰਾਈਵਰ।
ਤੁਸੀਂ ਡਰਾਈਵਰ ਬੰਦੇ ਹੋ ਜੀ। ਤੁਹਾਡੇ ਉੱਪਰ ਕਮੇਟੀ ਦੇ ਕਿਹੜੇ ਅਧਿਕਾਰੀ ਮੌਜੂਦ ਸੀਗੇ? ਤੁਹਾਡੇ ਉੱਪਰ ਕਮੇਟੀ ਦੇ ਕਿਹੜੇ ਅਧਿਕਾਰੀ ਮੌਜੂਦ ਸੀਗੇ? ਕੋਈ ਨਹੀਂ। ਤੁਸੀਂ ਦੇਖ ਰਹੇ ਹੋ ਫਾਜ਼ਿਲਕਾ ਦੇ ਵਿੱਚ ਰਾਜਾ ਸਿਨੇਮਾ ਰੋਡ, ਜੋ ਕਿ 1.5 ਘੰਟੇ ਦੇ ਵਿੱਚ ਬਣ ਕੇ ਤਿਆਰ ਹੋ ਗਈ ਹੈ ਔਰ ਕਮੇਟੀ ਵਾਲੇ ਜੋ ਇੱਥੇ ਅਧਿਕਾਰੀ ਮੌਜੂਦ ਸੀਗੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸੜਕ ਬਣਾਈ ਗਈ ਹੈ। ਆਸੇ-ਪਾਸੇ ਸੜਕ ਦੇ ਪਾਸੇ ਤੋਂ ਤੁਸੀਂ ਦੇਖ ਰਹੇ ਹੋ, ਸਾਈਡਾਂ ਤੋਂ ਜੋ ਮਿੱਟੀ ਉਦਾਂ ਹੀ ਪਈ ਹੋਈ ਹੈ, ਨਾ ਕੋਈ ਸਾਫ ਸਫਾਈ ਕਰਾਈ ਗਈ, ਸਿਰਫ ਪੈਚ ਭਰਨ ਦਾ ਕੰਮ ਜੋ ਕਿ ਪਿਛਲੀ ਸਰਕਾਰ ਨੇ ਕੀਤਾ ਸੀ, ਚੰਨੀ ਸਰਕਾਰ ਨੇ, ਇਸ ਵਾਰ ਵੀ ਉਹੀ ਕੀਤਾ ਜਾ ਰਿਹਾ ਹੈ। ਨਾ ਹੀ ਸੜਕ ਦਾ ਲੈਵਲ ਕੱਢਿਆ ਜਾ ਰਿਹਾ।
ਬਲਕਿ ਜ਼ਿਆਦਾ ਗੱਲ ਇਹ ਤਾਂ ਤੁਸੀਂ ਉਹਦਾ ਕੀ ਕਹਿੰਦੇ ਨੇ, ਸੈਂਪਲ
ਅਸੀਂ ਸਾਰੇ ਜੋ ਦੁਕਾਨਦਾਰ ਵੀਰ, ਅਸੀਂ ਡੀਸੀ ਸਾਹਿਬ ਮੈਡਮ ਨੂੰ ਬੇਨਤੀ ਕਰਾਂਗੇ ਅਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਇੱਕ ਵਾਰੀ ਇੱਧਰ ਆ ਕੇ ਜੋ ਸੜਕ ਦਾ ਨਿਰੀਖਣ ਕਰਨ ਔਰ ਇਹਦੀ ਚੈਕਿੰਗ ਕਰਨ, ਤਾਂ ਜੋ ਇਸ ਦੇ ਘਪਲੇ ਬਾਰੇ ਪਤਾ ਲੱਗ ਸਕੇ ਕਿੰਨਾ ਜੋ ਵੱਡਾ ਘੁਟਾਲਾ ਹੋ ਰਿਹਾ ਹੈ ਜੋ ਸੜਕ ਬਣਾਉਣ ਦੇ ਵਿੱਚ।
ਸੈਂਪਲ ਭਰਵਾ ਲਓ।
ਜੋ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਪਿਛਲੀ ਸਰਕਾਰਾਂ ਨਾਲੋਂ ਵੀ ਵੱਧ ਘੁਟਾਲੇ ਜੋ ਇਹਦੇ ਵਿੱਚ ਦੇਖਣ ਨੂੰ ਪਾਏ ਜਾ ਰਹੇ ਨੇ। ਕੱਲ ਦੇ ਦਿਨ ਜੋ ਬਣੀ ਸੀ, ਜੋ ਕਿ ਇਹ ਸੜਕ ਜਿਸ ਠੇਕੇਦਾਰ ਵੱਲੋਂ ਬਣਾਈ ਜਾ ਰਹੀ ਹੈ, ਉਸ ਠੇਕੇਦਾਰ ਦਾ ਨਾਮ ਜੋ ਹੈ ਰਾਜਨ ਦੱਸਿਆ ਜਾ ਰਿਹਾ ਹੈ, ਜੋ ਕਿ ਮੁਕਤਸਰ ਦਾ ਰਹਿਣ ਵਾਲਾ ਹੈ।
ਮੁਕਤਸਰ ਦਾ ਸ਼ਾਇਦ ਠੇਕੇਦਾਰ ਦੱਸਿਆ ਜਾ ਰਿਹਾ ਹੈ, ਪਰ ਹਜੇ ਕਨਫਰਮ ਨਹੀਂ ਕਹਿ ਸਕਦੇ ਆਪਾਂ, ਕਿਉਂ ਜੋ ਕਿ ਸੜਕ ਬਣਾਉਣ ਵਾਲੀ ਲੇਬਰ ਹੈ, ਉਹਨਾਂ ਨੇ ਜਿੱਥੋਂ ਤੱਕ ਨਾਮ ਲਿੱਤਾ ਸੀ, ਉਹ ਰਾਜਨ ਜੀ ਨੇ ਕੋਈ ਮੁਕਤਸਰ ਤੋਂ ਜੋ ਠੇਕੇਦਾਰ ਨੇ, ਉਹਨਾਂ ਦਾ ਨਾਮ ਲਿਆ ਗਿਆ ਸੀ। ਤਾਂ ਤੁਸੀਂ ਦੇਖ ਰਹੇ ਹੋ 1.5 ਘੰਟੇ ਦੇ ਵਿੱਚ ਲਗਭਗ 150-200 ਮੀਟਰ ਦੀ ਸੜਕ ਬਣ ਕੇ ਤਿਆਰ ਹੋ ਗਈ ਹੈ। ਕੋਈ ਵੀ ਇੱਥੇ ਜੋ ਕਮੇਟੀ ਦਾ ਅਧਿਕਾਰੀ ਸੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸੜਕ ਬਣਾਈ ਗਈ ਹੈ। ਇਹਨੂੰ ਬੁਲਾ, ਜੈ ਨੂੰ ਬੁਲਾ, ਜੈ ਨੂੰ। ਤਾਂ ਅਸੀਂ ਕਮੇਟੀ ਦੇ ਅਧਿਕਾਰੀਆਂ ਨੂੰ ਵੀ, ਸਾਡੇ ਜੋ ਪ੍ਰਧਾਨ ਸਾਹਿਬ ਨੇ ਸੁਰਿੰਦਰ ਸਚਦੇਵਾ ਜੀ, ਈਓ ਸਾਹਿਬ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਇੱਥੇ ਆ ਕੇ ਇੱਕ ਵਾਰੀ ਸੜਕ ਦਾ ਨਿਰੀਖਣ ਕਰਨ। ਵਿਸ਼ਾਲ ਮੈਗਾ ਮਾਰਟ ਦੀ ਜੋ ਰੋਡ ਹੈ, ਇਹ ਲਗਭਗ 150-200 ਮੀਟਰ ਦੀ ਰੋਡ ਹੈ।